ਬਾਈਕ ਤੇ ਆ ਗੇਟ ਤੇ ਲਾ ਲਓ।
ਲਓ ਜੀ।
ਚਲੋ ਤੁਸੀਂ ਚੱਲ ਜਾਓ।
ਸਤਿ ਸ਼੍ਰੀ ਅਕਾਲ ਜੀ।
ਹਾਂ, ਪੈਰਾਂ ਤੇ ਲਾ ਦੋ।
ਹੈਲੋ।
ਪੈਰਾਂ ਥੱਲੇ ਲਾ ਦੋ ਤੇ।
ਸਤਿ ਸ਼੍ਰੀ ਅਕਾਲ ਜੀ।
ਉਹਦਾ ਬਸ ਤੇ ਲਈ।
ਆ ਜਾਓ।
ਅੱਜ ਤੁਸੀਂ ਕਲਰ ਵੀ ਉਹ ਕਰਕੇ ਪਾਏ ਕੋਆਰਡੀਨੇਟ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਇੰਨੇ ਕਿਹੜਾ ਖੁਸ਼ ਹੋ ਗਏ।
ਮੈਂ ਤਾਂ ਪਹਿਲਾਂ ਨੀਲਾ ਕੱਢ ਲਿਆ ਸੀ।
ਚਲੋ ਲਾ ਦਈਏ ਗੇਟ। ਪਿੰਡ ਆਹ ਨਾਲੇ ਗੁਰੂ ਘਰ ਹੈ ਜੀ ਪਿੰਡ ਦਾ। ਆਹ ਦੇਖੋ ਗੇਟ ਜੀ, ਪਿੰਡ ਦਾ ਗੇਟ। ਉਧਰ ਹੀ ਲੈ ਚੱਲੋਗਾ।
ਬਸ ਇੱਥੇ ਸਾਈਡ ਤੇ ਲਾ ਕੇ ਚੱਲਦੇ ਹਾਂ। ਤੇ ਵਿਚਾਲੇ ਲਾਵਾਂਗੇ ਕਿਸੇ ਇੱਥੇ ਜਗ੍ਹਾ ਵਧੀਆ।
ਸਰਦੀਆਂ ਸਿਰ।
ਆ ਮੈਨੂੰ ਉਹ ਮਿਲੂਗੀ ਕਿ ਨਹੀਂ? ਮੂੰਹ ਦਿਖਾਈ। ਹਾਂ, ਮੂੰਹ ਦਿਖਾਈ, ਉਹ ਫੇਰ ਦੱਸੂ।
ਇੱਕ ਇੱਕ ਗਿਣੀ ਜਾਂਦੇ।
ਇੱਕ,
ਇੱਕ,
ਇੱਕ, ਦੋ,
ਦੋ।
ਨਹੀਂ ਨਹੀਂ, ਛੇ ਮੈਂ ਤੁਹਾਡੀ ਵਾਰੀ ਆ ਪਹਿਲਾਂ, ਤੁਸੀਂ ਮਾਰੋ।
ਛੇਵੀਂ ਆ ਪਾਪਾ ਦੀ।
ਚਲੋ ਇੱਕ ਤੇ ਤੁਹਾਡੀਆਂ ਦੋ ਪਈਆਂ ਮਾਮੀ, ਤੁਹਾਡੀਆਂ ਦੋ ਪਈਆਂ।
ਤੁਹਾਡੀਆਂ ਦੋ ਪਈਆਂ।
ਢਾਈ। ਹੁਣ ਮੈਂ ਤੁਹਾਡੀਆਂ ਦੋ ਰਹਿ
ਤੁਹਾਡੀਆਂ ਦੋ ਰਹਿ ਗਈਆਂ।
ਹੂੰ।
ਹੋ ਗਈ ਮਾਮਾ ਜੀ।
ਚਿੱਟੀ ਲੈ ਲਓ।
ਲਓ।
ਨਿੱਕੇ ਆ ਗਿਆ।
ਲੱਗੀ ਤਾਂ ਫੇਰ ਨਹੀਂ।
ਹਾਂ।
ਦਸ ਲਾ ਲੈਂਦੇ।
ਪੂਰੇ ਟੋਪਾ ਕਰਕੇ ਪੂਰੇ ਕੱਪੜੇ ਪਾ ਕੇ ਉਹ ਜਿਹੇ ਲੋਕ ਅੱਧੇ ਪਾ ਕੇ ਆ ਜਾਂਦੇ ਹੋਣਗੇ।
ਹੂੰ। ਇਹ ਆ ਕਈ ਵਾਰ ਹੁਣ ਅੱਜ ਕੱਲ੍ਹ ਜਿਵੇਂ ਸ਼ਹਿਰਾਂ ਸ਼ੁਰਾਂ ਦਾ ਮੱਥਾ ਟੇਕਣਾ ਬਣਾ ਕਰਨੀ ਹੈ।
ਮਾਡਰਨ ਹੁਣ ਜਿਹੜਾ ਪਾ ਕੇ ਆ ਅੱਧੇ ਪਾ ਕੇ ਆ ਕੇ ਪੜੂਗਾ, ਉਹ ਵੀ ਕਰੂਗਾ ਮੁੜ ਕੇ ਜਾਊ।
ਹੂੰ। ਕਈ ਵਾਰ ਟੋਕਦੀ ਆ। ਪਿੰਡਾਂ ਵਾਲੇ ਟੋਕਦੇ ਹੁੰਦੇ ਨੇ, ਸ਼ਹਿਰਾਂ ਦੇ ਨਹੀਂ ਟੋਕਦੇ। ਸ਼ਹਿਰਾਂ ਦੇ ਟੋਕਦੀਆਂ ਕੱਪੜੇ ਕੱਪੜੇ ਦਾ ਰਿਵਾਜ ਨਹੀਂ ਹੈ।
ਫੜ ਲਓ ਚੁੰਨੀ, ਫੜ ਲਓ ਜੀ। ਨਹੀਂ।
ਕੁੜਤਾ ਫੜ ਲਓ ਮਾੜਾ ਜਿਹਾ।
ਆਹੋ, ਬਸ ਕੱਢ ਲਓ, ਕੱਢ ਲਓ।
ਮਾੜਾ ਜਿਹਾ ਕੁੜਤਾ ਫੜ ਲਓ ਜੀ।
ਕੱਢ ਲਓ, ਕੱਢ ਲਓ ਗੇੜਾ।
ਕੋਈ ਨੀ, ਬੜਾ ਵਧੀਆ। ਹੂੰ, ਨਾ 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 ਨਾ, ਗੱਲ ਕਿਹਦੀ ਕਿਹਨੂੰ ਕੀ ਕਹਿਣਾ ਪਤਾ ਨਹੀਂ, ਬੜੇ ਹੋ ਗਏ, ਮੰਨ ਲਓ ਹੁਣ।
ਹੂੰ।
ਫੜੋ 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 ਫੜੋ।
ਪਿੱਛੇ ਵਾਲੇ ਲੜ ਪਏ, ਉਹ ਦੋਨੇ ਖਾ ਗਿਆ।
ਅਰੇ ਉਹ ਤੀਜਾ ਵੀ ਖਾ ਗਿਆ।
ਇੱਕ ਰਹਿ ਗਿਆ। ਉਹ ਕਿੱਡਾ ਚੁਸਤ ਆ ਨਾ, ਪਰਲਾ।
ਲੈ ਆਇਆ ਲੈ ਇੱਧਰ ਦੇ ਦੇ।
ਬਾਬਾ ਜੀ ਇਦਾਂ ਹੀ ਆ।
ਬੱਬੂ, ਦੋ ਅਹ, ਦੋ ਤੋੜ ਕੇ ਸਿੱਟ ਆਏ ਆਏ ਕਰ।
ਹਾਂ, ਬਸ ਬਸ ਬਸ, ਲੋਟਾ ਲੋਟਾ, ਬਸ ਇੰਨਾ ਨਹੀਂ ਮਿੱਠਾ ਬਹੁਤ ਹੈ, ਬਹੁਤ।
ਬਸ ਖਤਮ ਹੋ ਗਿਆ।
ਚਲੋ ਆਜੋ, ਫੋਟੋ ਕਰਾ ਲਈਏ। ਚੱਲ ਇੱਕ ਇੱਕ
ਮਾਰ।
ਆਹ ਕੀ ਸਟਾਈਲ ਆ, ਉਹਨੂੰ ਤਾਂ ਪਤਾ ਵੀ ਨਹੀਂ ਲੱਗਿਆ।
ਐ ਨਹੀਂ, ਹਾਂ, ਥੋੜੀ ਗਿੱਟਿਆਂ ਤੇ।
ਹਾਂ ਹਾਂ, ਹਜੇ ਵੀ ਨਹੀਂ ਪਤਾ ਲੱਗਿਆ, ਹਜੇ ਵੀ ਨਹੀਂ ਪਤਾ ਲੱਗਿਆ।
ਇਹ ਭਾਬੀ ਆਪਦੀ ਵਿਚਾਰੀ ਹੈ।
ਯਾਰ, ਆਵਾਜ਼ ਤਾਂ ਆਵੇ ਨਾ।
ਇੰਨਾ ਥੱਲੇ ਗਿੱਟੇ ਤੇ ਭਾਬੀ, ਗਿੱਟੇ ਤੇ, ਥੱਲੇ ਗਿੱਟੇ ਤੇ।
ਇਹ ਤਾਂ ਹੈਗੀ ਵੀ ਨਹੀਂ।
ਥੱਲੇ ਨੂੰ
ਹਾਂ,
ਆਹ ਗਿੱਟਾ
ਹੱਥ ਤੇ ਮਾਰਿਆ।
ਇਹ ਗਿੱਟਾ ਉੱਤੇ ਕਿੱਥੇ ਚਲੇ ਗਏ ਨੇ?
ਗਿੱਟਾ ਇਹ ਗਿੱਟਾ ਲੱਕ ਤੇ ਆ ਗਿਆ।
ਹਾਂ,
ਮੈਂ ਵੀ, ਜੇ ਉਹਨੇ ਮੇਰੇ ਨਾਲ ਜਾਣਾ, ਮੈਂ ਵੀ ਉਹਦੇ ਨਾਲ ਹੀ ਜਾਣਾ।
ਸੈਲਫ ਸੇਫਟੀ ਹੈ।
ਕਿੰਨੀਆਂ ਹੋਈਆਂ? ਚਾਰ ਹੋ ਗਏ ਨਾ?
ਚਾਰ, ਪੰਜ,
ਇਹ ਲੱਗੀ, ਠੀਕ ਹੈ ਨਾ?
ਆਹ ਪੰਜਵੀਂ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਪੰਜ,
ਇਹ ਲੱਗੂ ਹੁਣ।
ਹਾਂ,
ਛੇ।
ਕਿਵੇਂ ਡਰਦੇ
ਚੱਲ ਹੁਣ ਹੁਣ
ਲਾਸਟ ਆ ਤੇਰੀ,
ਨੇ, ਜਿਵੇਂ ਗੁੜ ਦੇ ਕੇ ਜਾਨ ਲਈ ਹੁੰਦੀ
ਹੁਣ ਲਾਸਟ
ਲਾਸਟ ਆ ਤੇਰੀ।
ਆ।
ਹੁਣ ਤੁਹਾਡੀ ਮਰਜ਼ੀ ਆ।
ਹਾਂ,
ਭਾਬੀ ਤੇਰੀ ਵੀ ਲਾਸਟ ਹੀ ਹੈ। ਦੂਰੋਂ ਲਿਆ ਹੱਥ ਇੱਥੋਂ ਭਾਬੀ, ਦੂਰੋਂ ਇੱਥੋਂ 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 ਕੱਢ ਦੇ, ਕੋਈ ਚੱਕਰ ਨਹੀਂ।
ਲਾਸਟ ਲਾਸਟ
ਮਾਮੀ ਕੁਛ ਨਹੀਂ ਕਹਿੰਦੀ, ਮਾਮੀ ਕੁਛ ਨਹੀਂ ਕਹਿੰਦੀ, ਮਾਮੀ ਕੁਛ ਨਹੀਂ ਕਹਿੰਦੀ। ਉਹ ਜਾ, ਇਹ ਇੱਧਰ ਨਹੀਂ ਆਉਣਾ, ਇੱਧਰ ਨਹੀਂ ਆਉਣਾ। ਆ ਜਾ ਤੂੰ, ਆ ਜਾ ਛੋਟਾ, ਛੋਟਾ ਤੋਂ ਪਹਿਲਾਂ ਲਾ ਲਾ।
ਤੁਸੀਂ ਲਾਓ। ਲਾਓ, ਲਾਓ,
ਚੱਲ ਹੈਪੀ, ਪਹਿਲਾਂ ਤੂੰ ਲਾ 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 ਲਾ।
ਮਾਮੀ ਸਲਾਹ ਨਹੀਂ ਕੋਈ, ਇੱਧਰ ਆ ਜਾਓ ਤੁਸੀਂ। ਗੇਮ ਨਹੀਂ ਖਰਾਬ ਕਰਨੀ ਤੁਸੀਂ ਸਾਡੀ।
ਵੀਡੀਓ ਬਣਾ।
ਕਿਹਦੀ ਹੈ? ਜਿਹੜਾ ਮਰਜ਼ੀ ਪਹਿਲ ਕਰ ਲਓ।
ਹੈਪੀ ਕਰ ਗਿਆ, ਹੈਪੀ।
ਹੈਪੀ ਮਾਰੂਗਾ, ਹੈਪੀ ਛੋਟਾ।
ਪਾਈ ਵੀ
ਮੋਟੀ ਪਾਈ ਆ ਥੋੜਾ ਜ਼ੋਰ ਦੀ। ਇਹਦੀ ਬਾਂਹ ਤੇ ਸਿੱਟ ਦੇ, ਬਾਂਹ ਤੇ ਮਾਰ ਦੇ, ਨਾ ਸਿੱਟ, ਜਿੱਥੇ ਮਰਜ਼ੀ ਮਾਰ ਸਕਦੇ।
ਨਹੀਂ ਨਹੀਂ ਨਹੀਂ, ਖੇਡ ਲੈਣ ਦੋ ਯਾਰ।
ਲੱਗਦੀ ਆ, ਲੱਗਦੀ ਆ। ਉਹ ਦੇਖੀ, ਉਹ ਦੇਖੀ, ਉਹ ਲੱਗਦੀ ਆ, ਲੱਗਦੀ ਆ।
ਖੇਲੋ ਖੇਲੋ ਯਾਰ, ਕੋਈ ਨਹੀਂ, ਖੇਲ ਲੋ। ਇਹ ਕਿਹੜਾ ਕਿਤੇ ਉਹ ਹੁੰਦਾ। ਚਾਰ ਉਹ ਲੱਤ ਨਹੀਂ ਟੁੱਟਦੀ ਯਾਰ, ਖੇਲੋ ਖੇਲੋ। ਪੰਜ ਪੰਜ ਛੇ ਪੰਜ ਆ ਹਜੇ।
ਪਿਆਰ ਨਾਲ ਯਾਰ।
ਛੇ ਸੱਤ ਹਾਂ
ਆਖਰੀ ਤੇ ਪੂਰੀ ਘੜ ਦੀ ਗੱਲ ਜਿਹੜੀ
ਹੂੰ।
ਪੰਜ ਹੋ ਗਈਆਂ।
ਪੰਜ ਹੋ ਗਈਆਂ।
ਪੰਜ।
ਮੇਰੇ ਲੱਗੀ ਇੱਕ ਉੱਡਣੀਆਂ ਉਹਨਾਂ ਸੀ।
ਓ ਬਈ, ਓ ਬਈ।
ਇੱਕ ਹੋਰ ਲਈ ਛੱਡੀ।
ਘੁੰਮੋ ਨਾ, ਇੱਧਰ ਨੂੰ ਘੁੰਮੋ ਮਾੜਾ ਜਿਹਾ। ਨਾ ਨਾ, ਦੂਜੇ ਪਾਸੇ ਨੂੰ, ਇੱਧਰ ਨੂੰ ਮੂੰਹ ਕਰੋ। ਹਾਂ, ਇੱਕ।
ਬੱਲੇ ਤਾਂ ਚੱਕ ਲੋ, ਐ ਕਿਤੇ ਕਰੋ।
ਚੱਲ ਵੀ ਚੱਲ।
ਦੋ ਹੋ ਗਈਆਂ।
ਤਿੰਨ।
ਤਿੰਨ ਹੋ ਗਈਆਂ।
ਤਿੰਨ ਹੋਈਆਂ ਨੇ।
ਤਿੰਨ ਹੋਈਆਂ ਨੇ।
ਤੁਸੀਂ ਆਪਦੀਆਂ ਅਲੱਗ ਅਲੱਗ ਗਿਣੀਆਂ। ਚਾਰ।
ਚੱਲ ਪੰਜਵੀਂ।
ਚੱਲ ਪੰਜਵੀਂ।
ਹਾਂਜੀ।
ਪੰਜ।
ਦੋ ਹੀ ਰਹਿ ਗਈਆਂ ਹੁਣ।
ਦੋ, ਹਾਂ, ਛੇ।
ਚੱਲ ਜ਼ੋਰ ਦੀ।
ਛੇ।
ਇੱਧਰ
ਨਿਆਣਾ
ਇੱਧਰ ਨਹੀਂ ਆਉਣਾ।
ਆਵਾਜ਼ ਆਉਂਦੀ ਹੈ।
ਇੱਧਰ ਮੈਂ ਦੋਨਾਂ ਦੀ ਉਹ ਕੱਢੂ।
ਪਹਿਲਾਂ ਕੱਢਣੀ ਆ, ਪਹਿਲਾਂ ਮੈਂ ਕੱਢ ਲਾਂ।
ਪਹਿਲਾਂ ਤੁਸੀਂ ਕੱਢ ਲਓ।
ਵੀਰੇ, ਪੈਂਟ ਉੱਤੇ ਚੱਕ ਲਓ ਐਂ ਕਰਕੇ।
ਆਹੋ, ਆਪਦੇ ਲਈ।
ਆਪਣੀ ਆਪਦੇ ਲਈ ਉਹ ਪੈਂਟ ਉੱਚੀ ਚੱਕ ਲਾ। ਉਹਨਾਂ ਨੂੰ ਨਹੀਂ ਕਿਹਾ ਵੀ ਭਾਬੀ ਸਲਵਾਰ ਚੱਕ ਲਾ।
ਵੀਰ ਜੀ ਝਾੜੂ ਲਾਉਣ ਲੱਗੇ।
ਆਏ ਹਾਏ, ਹੁਣ ਤਾਂ ਐ ਮਾਰਦੀ ਫੁੱਲਾਂ ਦੇ ਮਾਰਦਾ ਹੁੰਦਾ।
ਬੱਬੂ, ਆ ਕੀ ਹੈ?
ਇਹ ਤਾਂ ਡਾਂਸ।
ਹਾਂ, ਇਹ ਇਹ ਖੇਡਾਂ ਹੀ ਨੇ ਇਹ ਤਾਂ।
ਗੱਲ ਬਣੀ।
ਲੈ।
ਹੁਣ ਮਾਰੂ।
ਮੇਰੇ ਰਹਿ ਗਈ, ਮਾਰ ਲਾ।
ਨਹੀਂ, ਸੱਤਵੀਂ ਰਹਿ ਗਈ ਇੱਕ। ਆਹੋ, ਹਾਂ, ਚਲੋ ਚਲੋ ਜੀ।
ਤੁਸੀਂ ਵੀ ਖੇਡ ਲਓ।
ਆ ਜਾ, ਆਪਾਂ ਖੇਡੀਏ, ਆ ਜਾ।
ਤੁਸੀਂ ਦੋਨੇ ਖੇਡ ਲਓ। ਚਲੋ ਹੁਣ ਵੀਡੀਓ ਬਣਾਓ, ਅੱਗੇ ਹੋ ਕੇ।
ਪੁਰਾਣਾ ਹੋ ਗਿਆ।
ਜੇ ਮੇਰੇ ਲੱਗੀ ਨਾ, ਨਾਲ ਹੀ ਮੁੜਨਾ ਪੈਣਾ।
ਮਾਰ ਲਾ, ਮਾਰ ਲਾ।
ਪਹਿਲਾਂ ਤੁਸੀਂ ਮਾਰ ਲਓ।
ਹੱਥ ਆ ਗਿਆ ਮੇਰੇ ਤੇਰਾ।
ਚੱਲ।
ਤੁਸੀਂ ਵੱਡੇ ਹੋ।
ਇਹ ਆਖਰੀ ਰੱਖਣ ਵਾਲੀ ਰਿਸਪੈਕਟ ਹੈ। ਚਲੋ ਚਲੋ, ਮਾਰ ਦਿਓ।
ਮੰਮੀ ਮਾਰ ਦੋ, ਚੱਲ।
ਪਹਿਲਾਂ ਨਹੀਂ, ਨਹੀਂ।
ਚੱਲ ਮਾਰ ਦੋ ਮੰਮੀ।
ਵਨ।
ਪਤਾ ਲੱਗਦਾ, ਚੱਲ ਪਤਾ ਲੱਗਣਾ ਮੰਮੀ।
ਪੱਲਾ ਜਿਹਾ ਫਸਦਾ ਇਹਨਾਂ ਦਾ।
ਹਾਂ, ਤੁਸੀਂ ਪੱਲੇ ਤੇ ਮਾਰ ਦਿਓ।
ਬਣੇ ਪੱਲਾ ਉੱਤੇ ਨੂੰ ਕਰੋ।
ਹਾਂ। ਦੂਰਾ ਪੱਲਾ।
ਪੱਲਾ ਉੱਪਰ ਨੂੰ ਕਰੋ। ਅਸੀਂ ਖੇਡ ਲੈ ਪੰਜ। ਇਹ ਕਦੇ ਖੇਡੀ ਜਾਂਦੀ ਉਹੀ ਤੁਹਾਡੇ ਵਾਲੀ ਰੜਕ ਨਿਕਲ ਇਹ ਤੋਂ ਬਾਅਦ ਤੁਹਾਡੀ ਵਾਰੀ ਆ। ਚਲੋ ਮਾਮਾ ਜੀ।
ਚਲੋ।
ਤੂੰ ਇਹੀ ਗੱਲਾਂ ਸਿਖਾ ਵੀ ਤੁਹਾਡੇ ਤੇ ਵੀ ਸੀਗਾ ਉਹ ਟਾਈਮ ਤੇ ਇਹਨੂੰ ਵੀ ਕਰ ਦੇ।
ਮੰਮਾ ਦੇ ਕਿੰਨੀ ਵਾਰੀ ਛੱਤ ਬਣੀ ਹੋਈ ਆ ਉਹਦੇ ਮੂਰੇ ਆਹ ਦੇ।
ਗੇਟ ਕਿਵੇਂ ਬਣਾਇਆ?
ਹਾਂ, ਕਿੰਨਾ ਸੋਹਣਾ ਬਣਿਆ।
ਹਾਂ।
ਦਰਖਤ ਹੈ ਨਾ।
ਪ੍ਰੋਪਰ ਐ ਜਿਵੇਂ ਗੇਟ ਬਣਿਆ ਹੁੰਦਾ।
ਆ ਤਾਂ ਇੱਥੋਂ ਤਾਂ ਜਮੀ ਬਣਿਆ ਹੋਇਆ ਸਰਵੀ ਦੇ।
ਹੂੰ, ਸਾਰੇ ਹੀ ਆ।
ਉਹਦਾ ਮੈਂ ਕਿੱਥੋਂ ਆਇਆ ਸੀ? ਇਹ ਪੀਜ਼ਾ ਤੇਰੀ ਗਿੱਚੀ ਚ ਪਈ ਸੀ।
ਚੰਡੀਗੜ੍ਹੋਂ ਆਏ ਸੀ।
ਉਦੋਂ ਮੈਂ ਨਾਲ ਦੀ ਗੱਡੀ ਚਲਾਉਂਦਾ ਸੀ।
ਤੁਸੀਂ ਆਪਾਂ ਸੈਂਟਰ 'ਚ ਸੀਗੇ ਨਾ?
ਆਹੋ।
ਉਹਦੀ ਸੈਂਟਰੋਂ ਲਈ ਸੀ।
ਪਤਾ ਨਹੀਂ ਇਹਦੇ ਬ੍ਰੇਕ ਗਲਤ ਲੱਗ ਮਾੜੀ ਜਿਹੀ ਉਹੀ ਵੈਸੇ ਹੀ ਜਿਵੇਂ ਝਟਕਾ ਜਿਹਾ ਵੱਜ ਗਿਆ ਗੱਡੀ ਦਾ, ਜਦੋਂ ਦੜ ਚਪੇੜ ਦੀ ਚੀਜ਼। ਮਾਮਾ ਇੱਧਰ ਬੈਠਾ ਸੀ।
ਪਾਪਾ ਦਾ ਪਿੱਛੇ ਜਾਂ ਮੂਹਰੇ ਹੁੰਦੇ ਸੀ।
ਮਗਰ ਵਾਲੇ ਤਾਂ ਇਹ ਸੁਸਰੀ ਬਣ ਗਏ, ਕੋਈ ਕੁਛ ਨਹੀਂ ਬੋਲਿਆ। ਫੇਰ ਇਹਨੂੰ ਐ ਵੀ ਨਹੀਂ ਸੀ ਨਾ ਵੀ ਉੱਤਰਨ ਦੇ ਦੇਣਗੇ ਵੀ ਮੈਂ ਨਹੀਂ ਚਲਾਉਣੀ, ਚਲਾਉਣੀ ਵੀ ਤਾਂ ਹੀ ਆ, ਤੂੰ ਉੱਤਰ ਵਾਲੇ।
ਗੋਡੇ ਦੇ ਸੱਟ ਇਹਨਾਂ ਦੀ ਗਲਤੀ ਨਾਲ ਹੀ ਵੱਜੀ ਹੈ।
ਹੂੰ।
ਆਹੀ ਕੁਝ ਕਰਦੇ ਰਹਿੰਦੇ ਸੀ। ਮੈਂ ਇਹਨਾਂ ਨੂੰ ਦੇਖ ਲਿਆ ਇੱਕ ਦਿਨ ਪਹਿਲਾਂ ਮੋਟਰਸਾਈਕਲ ਸਟਾਰਟ ਕਰਦਿਆਂ ਨੂੰ।
ਹਾਂ।
ਦੂਜੇ ਦਿਨ ਫਿਰ ਮੈਨੂੰ ਕਹਿ ਗਏ ਇਹਨੂੰ ਨਾਲ ਲੈ ਕੇ ਕੰਮ ਤੇ, ਕਹਿੰਦੇ ਜੱਸੇ ਨੂੰ ਵੀ ਭੇਜ ਦੀ ਮੋਟਰਸਾਈਕਲ।
ਲਓ ਜੀ, ਗੁੜ ਖਾ ਲਓ। ਰੈਡੀ ਆ? ਕਿੰਨਾ ਟਾਈਮ ਲੱਗੂਗਾ? ਹੈਗਾ ਤਾਂ ਹੈਗਾ ਉਹਦੇ ਵਿੱਚ।
ਉਹ ਵਧੀਆ ਨਹੀਂ ਹੈਗਾ, ਥੋੜਾ ਜੰਮੇ ਉਹ।
ਵਧੀਆ ਨਹੀਂ ਹੈਗਾ ਕਹਿੰਦਾ। ਆਹ ਲਾ ਲਓ। ਹਾਂ, ਲਿਆਓ। ਲਫਾਫਾ ਦੇ ਦੇ, ਅਖਬਾਰ ਦੇ ਦੇ। ਥੱਲੇ ਡਿੱਗ ਗਿਆ ਮੈਂ ਥੱਲੇ ਡਿੱਗ ਗਿਆ ਪੂਰੀ। ਉਹ ਚੱਕਿਓ ਥੱਲੇ।
ਚੱਕਦੀਆਂ ਚੱਕਦੀਆਂ, ਸਾਹ ਲੈ, ਸਾਹ ਲੈ।
ਰੱਖ ਦੋ।
ਆ ਫੜੀ ਫੋਨ।
ਆ ਨਾਲੋਂ ਲਾਓ ਬੂਆ ਜੀ, ਨਾਲੋਂ।
ਹੱਥ ਲਾ ਲਓ ਮਾੜਾ ਜਿਹਾ, ਹਾਂ।
ਮੈਂ ਕਿਹਾ ਲਾਲਾ ਲਾਲਾ ਹੋ ਜਾਣਾ।
ਹਾਂ, ਪੂਰਾ ਵਧੀਆ ਸੀ। ਬਹੁਤ ਆ ਭੂਆ ਜੀ, ਬਹੁਤ ਆ। ਮੁੜਦੇ ਹੋਏ ਲੈ ਲੈਣੇ ਇਹਨਾਂ ਤੋਂ ਫਿਰ। ਹੈ ਨਹੀਂ ਉਹਨਾਂ ਕੋਲ।
ਪਿੱਛੇ ਨਹੀਂ ਬੰਦੇ ਹੈਗੇ, ਭਰਾ ਭਰਾ ਦੇ ਦੀ ਸਾਰਿਆਂ ਨੂੰ।
ਕਿੱਥੇ ਉਹਨਾਂ ਨੇ, ਕਿੱਥੇ ਉਹ ਤਾਂ ਖਾਂਦੇ ਰਹਿੰਦੇ ਨੇ।
ਨਹੀਂ, ਤੂੰ ਐਂ ਕਹਿ ਵੀ ਉਹ ਨਹੀਂ ਇਹ ਚੀਜ਼ਾਂ ਖਾਂਦੇ।
ਜੇ ਅੱਛਾ ਦੂਜੀ ਗੱਡੀ ਵਾਲੇ ਕਹਿੰਦੇ, ਮੈਂ ਕਿਹਾ ਜਿਹੜਾ ਆਪਣੇ ਮਗਰ ਬੈਠੇ ਨੇ। ਗਿਰੀ ਨਹੀਂ ਹੈਗੀ ਨਾ ਕੋਈ, ਆਮ ਹੀ ਹੈ ਨਾ।
ਕੀ ਬਣਾਉਂਦੇ ਨੇ?
ਪੂਰਾ ਵਧੀਆ ਘੋੜਾ। ਚਲੋ ਬਸ ਕਰੋ।
ਨਹੀਂ ਜੇ ਪੈਸੇ ਲੈਣੇ।
ਉਹ ਪੂਰਾ ਹੀ ਪਰਲਾ ਚੱਕੋ, ਗਿੱਲਾ ਜਿਹਾ ਜਿਹੜਾ ਪਰੇ ਆ ਉਹਦੇ। ਹਾਂ, ਨਹੀਂ, ਆਹ ਹਾਂ ਤੇ ਮੈਂ ਚੱਕਾਂ, ਤੁਸੀਂ ਆਓ ਇੱਧਰ, ਮੈਂ ਆਉਣਾ। ਥੱਲਿਓਂ ਗੰਦਾ ਹੋ ਗਿਆ ਬੂਆ ਜੀ।
ਥੱਲੇ ਲੱਗਿਆ ਹੀ ਕਾਲਾ ਹੋਇਆ ਫਿਰ।
ਹੈਂ?
ਇਹ ਹੈ ਕਾਲਾ, ਇੱਧਰ ਠੀਕ ਸੀਗਾ।
ਇੱਧਰ ਠੀਕ ਸੀ।
ਇਹਦੇ ਨਾਲ ਲਾਈ ਗਿਆ ਨਾ ਇਹ।
ਉਹ ਨਹੀਂ ਠੀਕ ਬੂਆ ਜੀ, ਜਿਹੜਾ ਨੇੜੇ ਹੀ ਪਿਆ, ਉਹਦੇ ਨੇੜੇ ਹੀ ਪਿਆ ਜਿਹੜਾ ਮੂਹਰੇ ਉਹਦੇ।
ਕਾਲਾ ਹੀ
ਖਾ ਕੇ ਦੇਖੋ ਤਾਂ ਮਾੜਾ ਜਿਹਾ। ਚਲ ਬਹੁਤ ਆ, ਇੰਨਾ ਕੁ ਪਿਆਰ ਆਊਗਾ ਗੱਡੀ 'ਚ।
ਪਿਆ ਜੇ ਨਾ ਉਹ ਦੇਖ ਲੈ ਜੇ।
ਉਹੀ ਕਹਿਣਾ ਮੈਂ, ਫੜੋ ਆ ਮੇਰੀ ਬਣਾਓ ਵੀਡੀਓ।
ਹੂੰ।
ਬਣਦੀ ਗੱਲ।
ਉਹ ਤੂੰ ਪੈਸੇ ਲੈਣਾ ਲੈ ਲਈ ਸਭ ਤੋਂ।
ਜਾਂ ਫੜਾਓ।
ਆ ਮੈਨੂੰ ਦੇ।
ਇੱਕ ਹਾਂ ਤਾਂ ਸਿੱਧਾ ਥੈਲਾ ਕਰ ਲੋ, ਨਾਲੇ ਤੁਸੀਂ ਇੱਕ ਥੈਲੇ ਵਾਲੇ ਹੈ ਨਹੀਂ।
ਇੱਕ ਥੈਲਾ ਗਏ।
ਗੁਰਮੁਖ ਸਿੰਘ ਦੀ ਧੀ ਹੈ, ਇੱਕ ਥੈਲਾ ਥੋੜੀ ਲੈਗੀ, ਪੰਜ ਲਏਗੀ।
ਇੱਕ ਤਾਂ ਸਰਨਾ ਹੀ ਨਹੀਂ।
ਉਹ ਤਾਂ ਆਦਤ ਸਾਰਿਆਂ ਨੂੰ ਹੀ ਸੀ ਬੱਬੂ, ਤੇਰੇ ਮਾਮਾ ਜੀ ਨੂੰ ਵੀ।
ਹਾਂ, ਰੇਟ ਕਰਦੇ ਕਰਦੇ ਨਾ ਪੰਜ ਸੌ ਵਾਲੀ ਚੀਜ਼ ਸਾਢੇ ਚਾਰ ਸੌ ਦੀ ਕਰਦੇ ਕਰਦੇ ਪੱਚੀ ਸੌ ਦੀ ਲੈ ਲੈਂਦੇ ਨੇ।
ਵੀ ਸਸਤੀ ਮਿਲਦੀ ਆ।
ਅਗਲੇ ਨੂੰ ਸਾਢੇ ਚਾਰ ਸੌ ਦੇ ਪੰਜ ਸੌ ਨਹੀਂ ਦੇਣਗੇ, ਗਾਹ ਪੱਚੀ ਸੌ ਦੇ ਦੇਣਗੇ।
ਹਾਂ, ਉਹ ਇਕੱਠਾ ਚੱਕ ਲੈਣਾ ਨਾ।
ਹਾਂ।
ਮੈਂ ਜਾ ਕੇ ਗੇੜਾ ਮਾਰ ਕੇ ਆਉਣਾ।
ਹਾਂ, ਪਾਣੀ ਪਾਣੀ ਟੇਸਟੀ ਸੀਗਾ।
ਟੇਸਟੀ।
ਜੱਟਾਂ ਵਾਲੀ ਲੱਗ ਗਏ ਹੁਣ ਤਾਂ।
ਬਕਰੇ ਤਾਂ ਹੁਣ ਗਏ।
ਵਿੱਕੀ ਪਿੱਛੇ ਚਾਹੇ ਨਹੀਂ ਕਰਦਾ ਹੁਣ।
ਅੱਛਾ, ਆਹੋ, ਚਹਿਲ ਲਾਇਆ ਮੈਂ ਹੂੰ ਲਾ ਲਿਆ
ਲਾਲਿਆਂ ਦਾ ਨਹੀਂ, ਲਾਲਿਆਂ ਦਾ ਨਹੀਂ, ਮਾਸੜ ਵਾਲਾ ਗੋਦਾ ਕਹਿੰਦਾ, ਲਾਲਿਆਂ ਦਾ ਗੋਦਾ।
ਉਹ ਸਮਝਿਆ ਨਹੀਂ ਨਾ।
ਉਹ ਸਮਝਿਆ ਨਹੀਂ, ਉਹ ਅਸਲੀ ਗੋਦ ਲਾ ਲਿਆ ਉਹਨੇ।
ਲੇਟ ਲਾ।
ਰਹਿੰਦਾ ਤਾਂ ਪੰਜ ਸੱਤ ਮਿੰਟ ਦਾ ਹੀ ਹੁੰਦਾ, ਇਹ ਕਿਹੜਾ ਦੋ ਘੰਟੇ ਦਾ ਹੁੰਦਾ ਬੇਟਾ।
ਉਹ ਦੇਖ ਹੁਣ, ਦੇਖ, ਉਹ ਦੇਖ, ਥੱਲੇ ਡੁੱਬਦਾ ਚੱਲਿਆ। ਹੁਣ ਦੇਖ, ਹੁਣ ਬਣਾ ਲਾ।
ਉਹ ਫਲਾਈਓਵਰ ਬਹੁਤ ਘੈਂਟ ਬਣ ਗਿਆ।
ਬੜਾ ਸੋਹਣਾ ਇਹਨਾਂ ਨੇ ਨਾ ਕੀਤਾ।
ਲਾਈਟਿੰਗ ਲਾ ਕੇ।
ਲਾਈਟਿੰਗ ਲਾ ਕੇ ਪਾਣੀ ਚੱਲਦਾ ਦੋਨਾਂ ਸਾਈਡ।
ਅੱਛਾ, ਐ ਉੱਪਰ ਦੀ?
ਹਾਂ।
ਅੱਛਾ, okay.
So that's your misconception.
ਹਾਂਜੀ।
ਬਣੀ ਤਾਂ ਪੂਰਾ ਹੈ।
ਜੀ ਤੁਸੀਂ ਮੰਗਾਇਆ, ਤੁਸੀਂ ਅੱਧਾ ਹੀ ਪੀਣਾ ਤਾਂ ਸਾਨੂੰ ਆ ਜਾਣਾ। ਸਾਨੂੰ ਆ ਕੇ ਸਾਨੂੰ ਪਤਾ ਚਲੋ ਅੱਧਾ ਪੀਣਾ। ਮੈਂ ਗਰਮ ਗਰਮ ਨਹੀਂ ਨਾ ਪੀਂਦਾ, ਠੰਡਾ ਹੋ ਜਾਣਾ। ਤੁਸੀਂ ਗਰਮ ਗਰਮ ਪੀ, ਮੈਨੂੰ ਠੰਡਾ ਦੇ ਦਿਓ। ਮੰਮੀ ਉੱਪਰ ਦੇਖੀ ਜਾਂਦਾ। ਥੰਬਸ ਅਪ ਜੀ ਕਰ। ਇਹ ਵਿੱਚ ਕੁਝ ਪਾਉਣ ਨੂੰ ਦੋ ਬਈ।
ਪਕੌੜੀਆਂ ਦੋ ਬਈ।
ਇਹ ਵੱਡੇ ਕੱਪ ਆਉਣਗੇ ਸੋ?
हाँ, ये छोटे हैं।
ਆਲੇ ਦਸ ਕੱਪ ਆਉਣਗੇ।
हाँ, तो ये आ जाएंगे।
ਕੋਨਾ।
ਹਾਂਜੀ, ਹੁਣ ਅਸੀਂ ਆ ਗਏ ਸੀ ਘਰੇ ਤੇ ਅੱਜ ਅਸੀਂ ਬਹੁਤ ਥੱਕ ਗਏ ਸੀਗੇ ਕਿਉਂਕਿ ਸਵੇਰ ਦੇ ਨਿਕਲੇ ਹੋਏ ਸੀਗੇ। ਤੇ ਪਹਿਲਾਂ ਉਹ ਇੱਧਰ ਆ ਗਏ ਹੈਪੀ ਦੇ ਤਾਇਆ ਜੀ ਹੋਣੀ, ਉਹਨਾਂ ਦੀ ਨੂੰਹ ਤੇ ਬੇਟੀ ਤੇ ਜਮਾਈ, ਸਾਰੇ ਜਣੇ ਇੱਧਰ ਆ ਗਏ। ਫਿਰ ਇੱਧਰੋਂ ਅਸੀਂ ਚਲੇ ਗਏ ਮਾਛੀਵਾੜੇ ਨੂੰ, ਨਾ ਪਿੰਡ ਨੂੰ ਗਏ ਪਹਿਲਾਂ, ਪਿੰਡ ਨੂੰ ਗਏ ਤੇ ਫਿਰ ਉਸ ਤੋਂ ਬਾਅਦ ਮਾਛੀਵਾੜੇ ਚਲੇ ਗਏ। ਉਸ ਤੋਂ ਬਾਅਦ ਸ਼ਾਮ ਨੂੰ ਕੀਤਾ ਡਿਨਰ ਤੇ ਫਿਰ ਅਸੀਂ ਆ ਗਏ ਘਰੇ। ਤੇ ਅੱਜ ਦਾ ਬਲੌਗ ਮਾਛੀਵਾੜੇ ਵੀ ਭੂਆ, ਹੈਪੀ ਦੀ ਭੂਆ, ਉੱਥੇ ਗਏ। ਤੇ ਫਿਰ ਸ਼ਾਮ ਨੂੰ ਆ ਕੇ ਅਸੀਂ ਸਾਰਿਆਂ ਨੇ ਡਿਨਰ ਕੀਤਾ ਤੇ ਫਿਰ ਸ਼ਾਮ ਨੂੰ ਘਰੇ ਆ ਗਏ ਰਾਤ ਨੂੰ। ਤੇ ਹੁਣ ਅਸੀਂ ਪੈਣ ਲੱਗੇ ਸੀ ਬਸ। ਹੁਣ ਬਲੌਗ ਦਾ ਕਰਦੇ ਆਂ ਐਂਡ ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਬਲੌਗ ਨੂੰ ਐਂਡ ਤੱਕ ਦੇਖਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। ਹਾਂਜੀ, ਓਕੇ, ਠੀਕ ਹੈ ਜੀ, ਫਿਰ ਬਾਏ ਬਾਏ।